ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ B.Ed ਪਾਸ ਸਾਥੀਆਂ ਲਈ ਨਵੀਂ ਭਰਤੀ ਨਿਕਲ ਕੇ ਆ ਚੁੱਕੀ ਹੈ। ਅਲੱਗ-ਅਲੱਗ ਵੱਖ-ਵੱਖ ਸਬਜੈਕਟਾਂ ਵਿੱਚ ਜੋ B.Ed ਪਾਸ ਸਾਥੀ ਨੇ, ਉਹਨਾਂ ਦੇ ਲਈ ਪੋਸਟਾਂ ਨਿਕਲ ਕੇ ਆਈਆਂ ਨੇ। ਜਿਹੜੇ ਸਾਥੀ B.Ed ਅਤੇ ਸੀਟੈਟ ਪਾਸ ਕਰ ਚੁੱਕੇ ਆ, ਬਹੁਤ ਵਧੀਆ ਮੌਕਾ ਨਿਕਲ ਕੇ ਆਇਆ। ਕੁੱਲ ਕਿੰਨੀਆਂ ਪੋਸਟਾਂ ਨੇ ਅਤੇ ਕਿਵੇਂ ਫਾਰਮ ਭਰਨਾ ਹੋਵੇਗਾ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤੋ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੋ B.Ed ਪਾਸ ਸਾਥੀਆਂ ਦੇ ਲਈ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ, ਅਲੱਗ-ਅਲੱਗ ਵਿਸ਼ਿਆਂ ਵਿੱਚ ਪੋਸਟਾਂ ਨਿਕਲ ਕੇ ਆਈਆਂ ਨੇ। ਤਾਂ ਇਸ ਦੇ ਲਈ ਤੁਸੀਂ ਦੇਖ ਸਕਦੇ ਹੋ, ਐਜੂਕੇਸ਼ਨ ਡਿਪਾਰਟਮੈਂਟ ਚੰਡੀਗੜ੍ਹ ਦੇ ਵੱਲੋਂ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ 26/2/2024 ਤੋਂ ਲੈ ਕੇ 18/3/2024 ਤੱਕ ਤੁਸੀਂ TGT ਦੀਆਂ ਜੋ ਨਵੀਆਂ ਪੋਸਟਾਂ ਨਿਕਲ ਕੇ ਆਈਆਂ ਨੇ, ਇਹਨਾਂ ਨੂੰ ਅਪਲਾਈ ਕਰ ਸਕਦੇ ਹੋ। ਔਰ ਟੋਟਲ ਜੋ ਪੋਸਟਾਂ ਨਿਕਲ ਕੇ ਆਈਆਂ ਨੇ, 303 ਪੋਸਟਾਂ ਨੇ ਔਰ ਇਹਨਾਂ ਨੂੰ ਅੱਗੇ ਅਲੱਗ-ਅਲੱਗ ਸਬਜੈਕਟ ਵਾਈਜ਼ ਵੰਡਿਆ ਗਿਆ। ਸਭ ਤੋਂ ਪਹਿਲੇ ਨੰਬਰ ਤੇ ਦੇਖ ਸਕਦੇ ਹੋ, DPE ਦੀਆਂ 35 ਪੋਸਟਾਂ ਨਿਕਲੀਆਂ ਨੇ, ਇੰਗਲਿਸ਼ ਲਈ 14 ਪੋਸਟਾਂ ਨਿਕਲੀਆਂ ਨੇ, ਫਾਈਨ ਆਰਟ ਦੇ ਵਿੱਚ 54 ਪੋਸਟਾਂ ਨਿਕਲੀਆਂ ਹੋਈਆਂ ਨੇ, ਹਿੰਦੀ ਦੇ ਲਈ 17 ਪੋਸਟਾਂ ਨੇ, ਹੋਮ ਸਾਇੰਸ ਦੇ ਲਈ 19 ਪੋਸਟਾਂ ਨਿਕਲੀਆਂ ਹੋਈਆਂ ਨੇ, ਮੈਥੋਮੈਟਿਕ ਦੇ ਲਈ 8 ਪੋਸਟਾਂ ਨਿਕਲੀਆਂ ਹੋਈਆਂ ਨੇ, ਮਿਊਜ਼ਿਕ ਦੇ ਵਿੱਚ 15 ਪੋਸਟਾਂ ਨਿਕਲੀਆਂ ਹੋਈਆਂ ਨੇ। ਜੀ ਹਾਂ ਦੋਸਤੋ, ਇਸ ਤੋਂ ਇਲਾਵਾ ਪੰਜਾਬੀ ਦੇ ਵਿੱਚ 19 ਪੋਸਟਾਂ ਨੇ, ਸੰਸਕ੍ਰਿਤ ਲਈ 24 ਪੋਸਟਾਂ ਨੇ ਔਰ ਸਾਇੰਸ ਮੈਡੀਕਲ ਦੇ ਵਿੱਚ 46 ਪੋਸਟਾਂ ਨੇ ਅਤੇ ਸਾਇੰਸ ਨਾਨ ਮੈਡੀਕਲ ਦੇ ਵਿੱਚ 48 ਪੋਸਟਾਂ ਨਿਕਲੀਆਂ ਨੇ ਔਰ ਸੋਸ਼ਲ ਸਟੱਡੀ ਦੇ ਲਈ 24 ਪੋਸਟਾਂ ਨਿਕਲੇ ਹੋਏ ਨੇ। ਤਾਂ ਇਹ ਸੀ ਅਲੱਗ-ਅਲੱਗ ਵਿਸ਼ਿਆਂ ਵਾਈਜ਼ ਅਲੱਗ-ਅਲੱਗ ਜੋ ਪੋਸਟਾਂ ਨਿਕਲੀਆਂ ਹੋਈਆਂ ਨੇ। ਔਰ ਗੱਲ ਕਰੀਏ ਇਸ ਦੇ ਪੇ ਸਕੇਲ ਦੀ, 9300 ਤੋਂ ਲੈ ਕੇ 34,800 ਤੁਹਾਡੀ ਪੇ ਸਕੇਲ ਰਹੇਗੀ, ਪਲੱਸ ਗ੍ਰੇਡ ਪੇ ਤੁਹਾਨੂੰ ਦਿੱਤਾ ਜਾਵੇਗਾ ਜੋ 4600 ਰੁਪਏ। ਤਾਂ ਇਸ ਦੇ ਨਾਲ ਤੁਹਾਡੀ ਇੱਕ ਵਧੀਆ ਸੈਲਰੀ ਜੋ ਇਸ ਦੇ ਵਿੱਚ ਬਣੇਗੀ। ਜਨਰਲ ਸਾਇੰਸ ਨਾਨ ਮੈਡੀਕਲ ਦੇ ਲਈ ਆਪਾਂ ਗੱਲ ਕਰੀਏ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਫਿਜ਼ਿਕਸ, ਕੈਮਿਸਟਰੀ ਐਂਡ ਮੈਥੋਮੈਟਿਕ ਦੀ ਔਰ 50% ਤੋਂ ਵੱਧ ਨੰਬਰ ਹੈ ਗ੍ਰੈਜੂਏਸ਼ਨ ਵਿੱਚ, ਪਲੱਸ ਤੁਸੀਂ ਮੈਥੋਮੈਟਿਕਸ ਜਾਂ ਫਿਰ ਹੋਮ ਸਾਇੰਸ ਦੀ ਬੈਚਲਰ ਆਫ ਐਜੂਕੇਸ਼ਨ ਡਿਗਰੀ ਯਾਨੀ ਕਿ B.Ed ਕੀਤੀ ਹੈ, ਉਹ ਵੀ 50% ਤੋਂ ਵੱਧ ਨੰਬਰ ਹੈ ਔਰ ਸੀਟੈਟ ਸੈਕਿੰਡ ਪੇਪਰ ਪਾਸ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਔਰ ਅਗਲੀ ਪੋਸਟ ਜਨਰਲ ਸਾਇੰਸ ਮੈਡੀਕਲ ਦੇ ਵਿੱਚ 50% ਤੋਂ ਵੱਧ ਦੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਹਾਡੀ B.Ed ਹੋਣੀ ਚਾਹੀਦੀ ਹੈ ਅਤੇ PSTET 2 ਪਾਸ ਹੋਣਾ ਚਾਹੀਦਾ ਗਾ। ਔਰ ਅਗਲੀਆਂ ਮੈਥ ਦੀਆਂ ਪੋਸਟਾਂ ਵੀ ਸੇਮ ਇਹੀ ਕੁਆਲੀਫਿਕੇਸ਼ਨ ਮੰਗੀ ਗਈ ਹੈ।
ਅਗਰ ਤੁਸੀਂ ਇੰਗਲਿਸ਼ ਪੋਸਟ ਦੇ ਲਈ ਅਪਲਾਈ ਕਰਨਾ ਹੈ ਤਾਂ ਤੁਹਾਡੀ ਗ੍ਰੈਜੂਏਸ਼ਨ ਪਾਸ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਇੰਗਲਿਸ਼ ਸਬਜੈਕਟ ਤੁਸੀਂ ਕੀਤਾ ਹੋਣਾ ਚਾਹੀਦਾ ਹੈਗਾ ਅਤੇ ਬੈਚਲਰ ਡਿਗਰੀ ਯਾਨੀ ਕਿ B.Ed ਤੁਹਾਡੀ ਪਾਸ ਹੋਣੀ ਚਾਹੀਦੀ ਹੈ ਅੰਗਰੇਜ਼ੀ ਦੀ, ਜਿਹੜੀ ਕਿ ਤੁਹਾਡੇ 50% ਤੋਂ ਵੱਧ ਨੰਬਰ ਹੋਣੇ ਚਾਹੀਦੇ ਆ ਅਤੇ CTET ਅੰਗਰੇਜ਼ੀ ਦਾ ਪਾਸ ਹੋਣਾ ਚਾਹੀਦਾ ਹੈਗਾ, ਤਾਂ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਹਿੰਦੀ ਪੋਸਟ ਲਈ ਅਪਲਾਈ ਕਰਨਾ ਹੈ ਜਾਂ ਪੰਜਾਬੀ ਲਈ, ਤਾਂ ਤੁਹਾਡੇ ਕੋਲ ਇਹਨਾਂ ਦੇ ਸਬਜੈਕਟ ਦੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ, ਪਲੱਸ ਤੁਹਾਡੀ B.Ed ਪਾਸ ਹੋਣੀ ਚਾਹੀਦੀ ਹੈ। ਤਾਂ ਇਹ ਸੀ ਅਲੱਗ-ਅਲੱਗ ਜੋ ਵਿਸ਼ਾ ਵਾਈਜ਼ ਪੋਸਟਾਂ ਨਿਕਲੀਆਂ ਹੋਈਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਵਿੱਚ ਜੋ ਪੇਪਰ ਹੋਵੇਗਾ ਉਸ ਦੇ ਬਾਰੇ। ਤਾਂ ਪੇਪਰ ਤੁਹਾਡਾ 150 ਨੰਬਰ ਦਾ ਹੋਵੇਗਾ ਅਤੇ 150 ਕੁਐਸਚਨ ਹੋਣਗੇ ਔਰ ਪੇਪਰ ਦੋ ਪਾਰਟ ਵਿੱਚ ਵੰਡਿਆ ਹੋਵੇਗਾ। ਪਾਰਟ ਏ 50 ਮਿੰਟ ਦਾ ਹੋਵੇਗਾ ਸਿੰਗਲ ਸ਼ਿਫਟ ਅਤੇ ਪਾਰਟ ਬੀ 100 ਨੰਬਰ ਦਾ ਹੋਵੇਗਾ। ਇਸ ਦੇ ਵਿੱਚ ਪਾਰਟ ਏ ਦੇ ਵਿੱਚ ਦੇਖ ਸਕਦੇ ਹੋ general awareness and reasoning, arithmetic and numerical ability 12 number the, information and communication technology 12 number the, teacher aptitude and pedagogy 12 number the, test of English, Hindi, Punjabi language the 14 question ਹੋਣਗੇ। ਤਾਂ ਇਸ ਤਰੀਕੇ ਟੋਟਲ ਜੋ ਤੁਹਾਡੇ 50 ਕੁਐਸਚਨ ਹੋ ਜਾਣਗੇ। ਔਰ ਉਸ ਤੋਂ ਬਾਅਦ ਪਾਰਟ ਬੀ ਜੋ ਤੁਹਾਡਾ ਸਬਜੈਕਟ ਰਿਲੇਟਿਵ ਹੋਵੇਗਾ, 100 ਕੁਐਸਚਨ ਦਾ ਹੋਵੇਗਾ ਤੇ 100 ਨੰਬਰ ਦਾ ਹੋਵੇਗਾ। ਤਾਂ ਇਸ ਦੇ ਵਿੱਚ ਨੈਗੇਟਿਵ ਮਾਰਕਿੰਗ ਹੈ 0.25 ਦੀ, ਯਾਨੀ ਕਿ ਤੁਸੀਂ ਇੱਕ ਕੁਐਸਚਨ ਗਲਤ ਕਰਦੇ ਹੋ ਤਾਂ 0.25 ਮਾਰਕਸ ਤੁਹਾਡੇ ਕੱਟੇ ਜਾਣਗੇ ਔਰ ਚਾਰ ਕੁਐਸਚਨ ਗਲਤ ਕਰਦੇ ਹੋ ਤਾਂ ਇੱਕ ਨੰਬਰ ਕੱਟਿਆ ਜਾਵੇਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਇਹਨਾਂ ਪੋਸਟਾਂ ਦੇ ਵਿੱਚ ਏਜ ਲਿਮਟ ਦੀ। 21 ਤੋਂ 37 ਸਾਲ ਦੇ ਸਟੂਡੈਂਟਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਔਰ ਦੁਬਾਰਾ ਤੋਂ ਗੱਲ ਕਰੀਏ ਲਾਸਟ ਡੇਟ ਦੀ, 26/2/2024 ਤੋਂ ਲੈ ਕੇ 18/3/2024 ਤੱਕ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਚੈਨਲ taji naukri ਤੇ ਮਿਲ ਸਕਣ। ਧੰਨਵਾਦ।